ਸਾਰੇ ਦੇਸ਼ ਵਿੱਚ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ ਸੀਗਾ ਜੀ, ਜਿਸ ਦਾ ਅੱਜ ਆਖਰੀ ਦਿਨ ਹੈ 14 ਫਰਵਰੀ ਨੂੰ। ਇਸ ਦੇ ਤਹਿਤ ਲੋਕਾਂ ਨੂੰ ਸੜਕ ਤੇ ਗੱਡੀ ਚਲਾਉਣ ਬਾਰੇ ਕੀ ਕੀ ਸੁਰੱਖਿਆ ਪ੍ਰਬੰਧ ਕਰਨੇ ਚਾਹੀਦੇ, ਉਹ ਸਾਰਿਆਂ ਬਾਰੇ ਜਾਗਰੂਕ ਵੀ ਕੀਤਾ ਗਿਆ। ਫਸਟ ਏਡ ਕਿੱਟਾਂ ਵੰਡੀਆਂ ਗਈਆਂ, ਤੁਸੀਂ ਦੇਖ ਸਕਦੇ ਹੋ ਹੈਲਮੇਟਸ, ਰਿਫਲੈਕਟਰਸ, ਰਿਫਲੈਕਟਿਵ ਜੈਕਟਸ ਵਗੈਰਾ ਸਮਾਨ ਵੰਡਿਆ ਗਿਆ। ਅੱਜ ਉਸ ਦੇ ਆਖਰੀ ਦਿਨ ਦੇ ਮੌਕੇ ਵੀ ਅੱਜ ਅਸੀਂ ਸਮਾਨ ਵੰਡ ਰਹੇ ਹਾਂ, ਜਿਸ ਕਰਕੇ ਤੁਹਾਨੂੰ ਸਾਰਿਆਂ ਨੂੰ ਇੱਥੇ ਇਕੱਠਾ ਕੀਤਾ ਗਿਆ। ਤੇ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਤੇ ਜੋ ਵੀ ਹਦਾਇਤਾਂ ਹੁੰਦੀਆਂ ਨੇ, ਸਪੀਡ ਲਿਮਿਟ ਹੈ, ਸੀਟ ਬੈਲਟ ਹੈ, ਹੈਲਮੇਟ ਹੈ, ਉਹਦੀ ਜ਼ਰੂਰ ਪਾਲਣਾ ਕੀਤੀ ਜਾਵੇ। ਹਾਂਜੀ, ਜੇ ਤੁਸੀਂ ਮੇਰੇ ਹੁਣ ਧਿਆਨ ਵਿੱਚ ਲਿਆਂਦਾ ਜੀ, ਅਸੀਂ ਅਪਰੋਪਰੀਏਟ ਐਕਸ਼ਨ ਲਵਾਂਗੇ। ਕੁਝ ਤੁਸੀਂ ਜਗ੍ਹਾ ਤੇ ਦੇਖਿਆ ਹੋਣਾ, ਟ੍ਰੈਫਿਕ ਲਾਈਟਸ ਵੀ ਲੱਗ ਰਹੀਆਂ ਨੇ। ਉੱਥੇ ਟ੍ਰੈਫਿਕ ਰੈਗੂਲੇਟ ਹੌਲੀ ਹੌਲੀ ਬੈਟਰ ਹੋਣਾ ਸ਼ੁਰੂ ਹੋ ਜਾਊਗਾ। ਕਿਉਂਕਿ ਜਦੋਂ ਇੱਕ ਵਾਰੀ ਟ੍ਰੈਫਿਕ ਲਾਈਟਸ ਚਾਲੂ ਹੋ ਜਾਣਗੀਆਂ, ਟ੍ਰੈਫਿਕ ਦੀ ਸਿਚੁਏਸ਼ਨ ਇੰਪਰੂਵ ਹੋਏਗੀ, ਟ੍ਰੈਫਿਕ ਰੈਗੂਲੇਟ ਕੀਤਾ ਜਾਊਗਾ।
ਹੋਰ ਕੀ ਉਪਰਾਲੇ ਕੀਤੇ ਜਾ ਰਹੇ? ਜਿਵੇਂ ਜੀ ਟਰੱਕ ਦੇ ਤੂੜੀ ਵਾਲੇ ਟਰੱਕ ਆਉਂਦੇ ਨੇ, ਪਰਾਲੀ ਵਾਲੇ ਟਰੱਕ ਆਉਂਦੇ ਨੇ, ਜਿਹੜੇ ਟਰੈਕਟਰ ਆਉਂਦੇ ਨੇ, ਜਿਹੜੇ ਹੈਗੇ ਜਗਰਾਉਂ ਜਿਹਨਾਂ ਨੂੰ ਕਹਿੰਦੇ ਆ, ਉਹਨਾਂ ਖਿਲਾਫ ਵੀ ਕਾਰਵਾਈ ਹੋਏਗੀ?
ਹਾਂਜੀ, ਜੋ ਧਿਆਨ ਵਿੱਚ ਜਦੋਂ ਵੀ ਆਉਂਦਾ ਜੀ, ਅਪਰੋਪਰੀਏਟ ਕਾਰਵਾਈ ਕੀਤੀ ਜਾਏਗੀ। ਜੇ ਕੋਈ ਓਵਰਲੋਡਡ ਵਹੀਕਲ ਹੈ, ਉਹਦਾ ਚਲਾਨ ਕੱਟਿਆ ਜਾਏਗਾ।
ਅੱਜ ਉਪਰਾਲਾ ਕੀਤਾ ਪੰਜਾਬ ਦੇ ਜਿਹੜੇ ਡੀਜੀਪੀ ਨੇ, ਟ੍ਰੈਫਿਕ ਏਐਸ ਰਾਏ ਤੇ ਐਸਐਸਪੀ ਖੰਨਾ, ਡੀਐਸਪੀ ਡੀ ਖੰਨਾ ਦੇ ਟ੍ਰੈਫਿਕ ਵਾਲਿਆਂ ਦੇ ਲੋਕਾਂ ਨੂੰ ਚੰਗੇ ਸੁਝਾਅ ਦੇਣ ਵਾਸਤੇ ਇਹ ਕੈਂਪ ਲਾਇਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਹੈ ਖੰਨਾ ਦੇ ਵਿੱਚ ਹਰੇਕ ਬੰਦਾ ਹੈਲਮਟ ਲੈ ਕੇ ਚੱਲੂਗਾ ਤੇ ਹਰੇਕ ਬੰਦਾ ਬੈਲਟ ਲਾ ਕੇ ਚੱਲੂਗਾ। ਇਹ ਇਹਨਾਂ ਦਾ ਇੱਕ ਉਪਰਾਲਾ ਹੈ। ਲੋਕਾਂ ਨੂੰ ਵੀ ਚਾਹੀਦਾ ਬਈ ਇਹ ਟ੍ਰੈਫਿਕ ਪੁਲਿਸ ਦੀ ਜਿਹੜੀ ਇੱਥੇ ਅੱਜ ਉਪਰਾਲਾ ਹੈ, ਇਹਦਾ ਸਹਿਯੋਗ ਦੇਣ ਤੇ ਤਾਂ ਕਿ ਚਲਾਨਾਂ ਤੋਂ ਹੀ ਬਚਿਆ ਜਾ ਸਕੇ। ਅੱਜ ਇਹ ਫੁੱਲ ਦੇਣਗੇ, ਮਹੀਨਾ ਫੁੱਲ ਦੇਣਗੇ ਲੋਕਾਂ ਨੂੰ, ਹੈਲਮਟ ਵੀ ਵੰਡਣਗੇ, ਬਾਅਦ ਦੇ ਵਿੱਚ ਚਲਾਨ, ਚਲਾਨ, ਚਲਾਨ।